ਸੱਚੀ ਕਾਲ ਜੀ ਹੁਣੇ ਮੈਂ ਪ੍ਰੈਸ ਕਾਨਫਰੰਸ ਕੀਤੀ ਆ ਤੇ ਗੁਸਤਾਖੀ ਮਾਫ ਮੈਨੂੰ ਦੁਬਾਰਾ ਤੋਂ ਲਾਈਵ ਹੋਣਾ ਪਿਆ ਸ੍ਰੀ ਅਮਰਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਕਿਵੇਂ ਆਪਣੇ ਆਪਰੇਸ਼ਨ ਕਵਰ ਅਪ ਚ ਜੁਟ ਗਏ ਆ ਇਹ ਗੱਲ ਦੋ ਤਿੰਨ ਗੱਲਾਂ ਤੋਂ ਸਾਫ ਹੁੰਦੀ ਆ ਗੁਰਪ੍ਰੀਤ ਸਿੰਘ ਭੁੱਲਰ ਨੇ ਹੁਣੇ ਇੱਕ ਚੈਨਲ 'ਚ ਚੈਨਲ ਵਾਲਾ ਘਰੇ ਸੱਦਿਆ ਔਰ ਘਰੇ ਸਦਕੇ ਇੱਕ ਵੀਡੀਓ ਰਿਕਾਰਡ ਕੀਤੀ ਹੈ ਜਿਦੇ 'ਚ ਕਹਿ ਰਿਹਾ ਕਿ ਅਸੀਂ ਇਹ ਐਂਗਲ ਵੀ ਇਨਵੈਸਟੀਗੇਟ ਕਰਾਂਗੇ ਕਿ ਇਹ ਕਿਥੇ ਸਿੰਪਥੀ ਲੈਣ ਦਾ ਤਰੀਕਾ ਤਾਂ ਨਹੀਂ ਸੁਖਵੀਰ ਸਿੰਘ ਬਾਦਲ ਦਾ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਵਰਦੀ ਇੱਕ ਦਿਨ ਉਤਰ ਜਾਣੀ ਕਦੇ ਆਪ ਦੀ ਅੱਖਾਂ ਦੇ ਅੰਦਰ ਆਪ ਦੀ ਨਜ਼ਰਾਂ 'ਚ ਨਜ਼ਰਾਂ ਮਲਾ ਕੇ ਗੱਲ ਕਰ ਸਕੇਗਾ ਕੀ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ 'ਚ ਸ੍ਰੀ ਹਰਮੰਦਰ ਸਾਹਿਬ 'ਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ 'ਚ ਠੋਡੀ ਲੜਾਈ ਕੀ ਕਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ ਤਾਂ ਰੱਬ ਦਾ ਸ਼ੁਕਰ ਕੀ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਅਰਵਿੰਦ ਕੇਜਰੀਵਾਲ ਸਮਝ ਲਿਆ ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਛੁੱਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ ਆਪਣੀ ਨਲਹਿਕੀ ਆਪਣੀ ਫੇਲਿਅਰ اپنی کرسی بچاਉਣ ਲਈ ਅੱਜ ਤੁਸੀਂ ਕਹਿਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ। ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ ਫਿਰ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੋੜਾ ਦਾ ਮੈਂ 2013 ਦੀ ਕਟਿੰਗ ਸ਼ੇਅਰ ਕੀਤੀ ਐ ਮੈਂ ਫੇਰ ਕਰ ਦਿੰਨਾ ਹੁਣੇ। ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਨਪੁਟ ਹੈ। ਅੱਜ ਦੇ ਡੀਜੀਪੀ ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਆ ਜਦ ਨਰੈਨ ਸਿੰਘ ਚੌੜਾ ਫੜਿਆ ਗਿਆ 2013 ਚ ਕਿ ਏ ਦੇ ਹਟ ਲਿਸਟ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ ਔਰ ਅੱਜ ਥੋੜੀ ਇਹਨੇ ਲਾਈ ਕਿ ਥੋੜਾ ਫੇਲਿਅਰ ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਥੋੜੀ ਮੁਸਤੈਦੀ ਔਰ ਤੁਸੀਂ ਕਹੋ ਸਾਜ਼ਿਸ਼ ਕਮਾਲ ਹੋ ਗਈ ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ ਹਰਪਾਲ ਸਿੰਘ ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਾਏ ਸਨ ਇੱਕ ਏਆਈਜੀ ਜਗਜੀਤ ਵਾਲੀਆ ਕਿੱਥੇ ਸੀ ਭਾਈ ਫਿਰ ਤੁਸੀਂ ਇੱਕ ਐਸਪੀ ਰਪਾਲ ਸਿੰਘ ਦੀ ਜ਼ਿਕਰ ਕੀਤਾ ਸਾਧ ਸੰਗਤ ਜੀ ਮੈਂ ਲੋਕਾਂ ਨੂੰ ਦੱਸਦਾ ਇਨਵੈਸਟੀਗੇਸ਼ਨ ਤਾਂ ਇਹ ਭੁੱਲਰ ਦੀ ਵੀ ਹੋਣੀ ਚਾਹੀਦੀ ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰੈਣ ਸਿੰਘ ਚੋੜੇ ਨਾਲ ਤਾਂ ਨਹੀਂ ਲਿੰਕ ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਨਰੈਣ ਸਿੰਘ ਚੋੜੇ ਦੀ ਤਿਆਰ ਕਰਾਊਗਾ ਐਕਚੁਅਲੀ ਇੰਡੀਪੈਂਡੈਂਟ ਪ੍ਰੋਬ ਸੁਪਰੀਮ ਕੋਰਟ ਹਾਈ ਕੋਰਟ ਮੋਨਿਟਰ ਪ੍ਰੋਬ ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਮਿਚਨੋਈ ਦੇ ਕੇਸ 'ਚ ਵੀ ਕਨਕੁਆਇਰੀ ਸਮਝ ਆਈ ਜਿਹਦੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇਹ ਗੱਲ ਕੋ ਹਾਈ ਕੋਰਟ 'ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਫਿਰ ਔਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਈ ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ ਔਰ ਉਹਨਾਂ ਨੇ ਇਨਕੁਆਇਰੀ ਕਰਕੇ ਪਰਦਾ ਫਾਸ਼ ਕਰਤਾ ਕਿ ਪੰਜਾਬ ਪੁਲਿਸ ਅੰਡਰ ਭਗਵੰਤ ਮਾਨ ਵਾਸ ਮਿਸਲੀਡਿੰਗ ਹਾਈ ਕੋਰਟ ਔਰ ਉਹਨੇ ਦਾਸਤਾ ਕੀ ਇੰਟਰਵਿਊ ਕਰੜ ਪੁਲਿਸ ਸਟੇਸ਼ਨ 'ਤੇ ਹੋਈ ਆ ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ ਥੋੜਾ ਹਰਪਾਲ ਸਿਓ ਤਾਂ ਐ ਹੱਥ ਜੋੜ ਕੇ ਨਰੈਣ ਚੋੜੇ ਨੂੰ 3 ਦਸੰਬਰ ਨੂੰ ਜੱਫੀਆਂ ਪਾਉਣ ਡਿਆ 3 ਦਸੰਬਰ ਉਹ ਦਿਨ ਜਦੋਂ ਬਾੜ ਕੰਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ ਉੱਥੇ ਸਾਹਮਣੇ ਸੁਖਬੀਰ ਸਿੰਘ ਬਾਦਲ ਤੇ ਸੁਖਦੀਪ ਸਿੰਘ ਢੀਂਸਾ ਸਾਹਿਬ ਬੈਠੇ ਆ ਪ੍ਰੈਸ ਖੜੀ ਆ ਪੁਲਿਸ ਲੱਗੀ ਆ ਥੋੜੀ ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਹਾ ਐਨ ਬੜੇ ਪਿਆਰ ਨਾਲ ਨਰੈਣ ਸਿੰਘ ਚੋੜੇ ਨੂੰ ਮਿਲ ਰਿਹਾ ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਵੇਖ ਰਿਹਾ ਆ ਵੇਖੋ ਆ ਆ ਰਿਹਾ ਹਰਪਾਲ ਸਿੰਘ ਆ ਖਰਾ ਨਰੈਣ ਚੋੜਾ 3 ਦਸੰਬਰ ਦੀ ਫੋਟੋ ਆ ਹੁਣ ਮਿਲਦਾ ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਾਜੇਸ਼ੇ ਸ਼ਾਮਲ ਹੋਏ ਇਸ ਵਿੱਚ ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ ਕੀ ਮਤਲਬ ਸੀ 3 ਦਸੰਬਰ ਨੂੰ ਨਰੈਣ ਸਿੰਘ ਚੋੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਈ ਹਰਪਾਲ ਸਿੰਘ ਜਿਹੜਾ ਡੇਰਾ ਬਾਬਾ ਨਾਨਕ ਨਾਨਕ ਹਲਕੇ 'ਚ ਜਿਹਦਾ ਪਿੰਡ ਪੈਂਦਾ ਜਿਹਨੂੰ ਨਰੈਣ ਸਿੰਘ ਚੋੜੇ ਦਾ ਪਤਾ ਥੋਨੂੰ ਨਰੈਣ ਸਿੰਘ ਚੋੜੇ ਦਾ ਪਤਾ ਹੈ ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ 15 ਮਿੰਟ ਇੱਥੇ ਫਿਰਿਆ ਐਸਪੀ ਉਹਨੂੰ ਹੱਥ ਮਲਾ ਕੇ ਆਇਆ ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ ਭੂਆ ਦਾ ਪੁੱਤ ਸੀ ਈ ਰਿਸ਼ਤੇਦਾਰੀ ਸੀ ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹਾਤੀ ਥੋਡਾ ਕਿ ਕਿੱਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਕਿ ਭਗਵੰਤ ਮਾਨ ਨੇ ਕੱਲ ਕਹਿੰਦਾ ਸੀ ਕੀ ਅਕਾਲ ਤਖਸਾਲ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ ਗੁਰੂ ਭਾਵੇਂ ਮਾਫ਼ ਕਰ ਦੇ ਮਗਰ ਕੀ ਲੋਕ ਕਰਨਗੇ ਕਿ ਕਿਥੇ ਭਗਵੰਤ ਮਾਨ ਨੂੰ ਖੋਜ ਕਰਨ ਲਈ ਹੈ ਸਭ ਕੁਝ ਕਰ ਰਿਹਾ ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟੀ ਪੰਜਾਬ ਦੇ ਲੋਕਾਂ ਨੂੰ ਹੋ ਜੂਗਾ ਕਿ ਪੰਜਾਬ ਪੁਲਿਸ ਦੀ ਕਿਹ ਜੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਇੱਥੇ ਆ ਸਾਰੇ ਮਸਲੇ ਨੂੰ ਘਟਨਾ ਕ੍ਰਮ ਨੂੰ ਇਹਨੂੰ ਸਾਜ਼ਿਸ਼ਕਰਾਰ ਕਰਨ ਲਈ ਆ ਲੋ ਆ ਫੋਟੋ ਹੈ ਜੀ ਹਰਪਾਲ ਸਿੰਘ ਦੀ ਆ ਨੀਲੀ ਲਾਈਟ ਬਲੂ ਤਰਪਨ ਬਰਾਊਨ ਸਵੈਟਰ ਆ ਹਰਪਾਲ ਅਨਮਰਨ ਚੋੜਾ ਤੇ ਆਰਪਾਲ ਆ ਹੱਥ ਮਿਲਾਉਂਦੇ ਆ ਆ ਭੁੱਲਰ ਸਾਹਿਬ ਆ ਦੂਜੀ ਫੋਟੋ ਆ ਹੱਥ ਮਿਲਾਉਂਦੇ ਆ ਜਿੱਥੇ ਸਾਰੇ ਅਕਸਰ ਖੜੇ ਆ ਗੱਲ ਕਰ ਰਿਹਾ ਆਰਪਾਲ ਸਿੰਘ ਚਿੱਲਿਆ ਆਉਂਦਾ ਆਉਂਦਾ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਵੀ ਲਿਊ ਅਰੇਸਟ ਹਰਪਾਲ ਸਿੰਘ ਜਾਂ ਜਿੰਨੀ ਉੱਥੇ ਪੁਲਿਸ ਕੜੀ ਜਿੱਤ ਸੀ ਕਰਨਾ ਨਹੀਂ ਇਹਨਾਂ ਨੂੰ ਅਰੇਸਟ ਕਿਉਂਕਿ ਇਹ ਥੋੜੀ ਸਾਜੇਸ਼ ਤੇ ਥੋੜੇ ਭਾਈਵਾਲ ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵਿਨ ਕਰੇ ਜਾਂ ਹਾਈ ਕੋਰਟ ਇੰਟਰਵਿਨ ਕਰੇ ਔਰ ਇਹਦੀ ਜਾਂਚ ਹੋਵੇ ਨਹੀਂ ਤਾਂ ਪੁਲਿਸ ਦਾ ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ ਇਹਨਾਂ ਨੇ ਇਹਨੂੰ ਸਾਜ਼ਿਸ਼ ਸਿੰਪਥੀ ਲੈਣ ਦਾ ਤਰੀਕਾ ਉਹ ਪਾਣੀ ਸਿੱਟੇ ਕੋਈ ਉਹਦੇ ਤੇ ਕੇਜਰੀਆਲ ਤੇ ਦੇ ਭਾਜਪਾ ਜਿੰਮੇ ਆ ਰਿਹਾ ਇੱਥੇ 9mm ਦਾ ਪਿਸਤਲ ਦਾ ਪੈਰ ਹੋ ਰਿਹਾ ਔਰ ਕਹਿ ਰਿਹਾ ਉਹ ਇਨਾ ਝੂਠ ਦੂਜਾ ਝੂਠ ਸੁਣ ਲੋ ਸਰ ਕਹਿੰਦੇ ਜੀ ਸਾਡੀ ਤਿੰਨ ਟਾਇਰ ਸੀ ਭਾਈ ਸਾਹਿਬ ਜਿਹੜਾ ਜਸਬੀਰ ਸਿੰਘ ਆ ਇਹ ਵੀ ਦੱਸ ਦਿਓ ਅੱਜ ਝੂਠ ਮਰਵਾਇਆ ਕਿ ਨਹੀਂ ਮਰਵਾਇਆ ਭੁੱਲਰ ਸਾਹਿਬ ਤੁਸੀਂ ਇਹ ਦੱਸ ਦਿਓ ਕਿ ਉਹ ਅੰਮ੍ਰਿਤਸਰ ਪੁਲਿਸ ਚ ਆ ਕੀ ਉਹ ਹਰਸਿਮਰਤ ਕੌਰ ਬਾਦਲ ਨਾਲ ਤਨੈਤ ਹੈ ਜੇ ਨਹੀਂ ਤੁਸੀਂ ਦਿਖਾਉਂਗੇ ਤੇ ਆਰਡਰ ਮੈਂ ਦਿਖਾਉਂਗਾ। ਡੀਪੋਲਿਸ ਦਾ ਉਹਦਾ ਨੰਬਰ ਹੋਣਾ ਵਿਸ਼ਾ ਕਮਰਚਰ ਪੁਲਿਸ ਦਾ। ਮਗਰ ਹੀ ਇਜ਼ ਇਨ ਸਿਕਿਉਰਿਟੀ ਡਿਟੇਲ ਆਫ ਪ੍ਰਕਾਸ਼ ਸਿੰਘ ਬਾਦਲ ਫਰਮ 2002। ਫੇਰ ਸੁਖਬੀਰ ਸਿੰਘ ਬਾਦਲ ਤੇ ਅੱਜ ਹਰਸਿਮਰਤ ਕੌਰ ਬਾਦਲ ਜੀ ਨਾਲ ਲੱਗਿਆ ਜੀ ਨੇ ਆਪਦੀ ਜਾਨ ਦੀ ਬਾਜ਼ੀ ਖੇਡ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸੁਖਬੀਰ ਜੀ ਨੂੰ ਬਚਾਉਣ ਦਾ ਕੰਮ ਕੀਤਾ ਔਰ ਤੁਸੀਂ ਐਡੇ ਬੇਸ਼ਰਮ ਹੋ। ਕੀ ਆਪ ਦੀ ਪੁਲਿਸ ਫੇਲੀਅਰ ਨੂੰ ناکਾਮੀ ਨੂੰ ਬਚਾਉਣ ਵਾਸਤੇ ਪਹਿਲਾਂ ਉਹਦੇ ਗੱਲ 'ਚ ਗੂੜ ਦਿੱਤਾ ਕਿ ਯਾਰ ਤੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਐ ਤੈਨੂੰ ਫੋਰਸ ਨਾਲ ਖਲੋਣਾ ਚਾਹੀਦਾ ਉਹਦੀ ਨਾ ਫਿਕਰ ਕੀਤੀ ਕਿ ਕਿਤੇ ਉਹ ਨਾ ਮਰ ਜਾਂਦਾ ਉਹ ਸੱਚ ਦੱਸ ਰਿਹਾ ਉਹ ਇਨਸਾਨੀਅਤ ਦੇ ਤੌਰ ਤੇ ਬੋਲ ਰਿਹਾ ਉਹ ਗੁਰੂ ਦਾ ਸਿੱਖ ਹੋਣ ਦੇ ਨਾਤੇ ਸ੍ਰੀ ਹਰਮੰਦਰ ਸਾਹਿਬ ਤੇ ਗੋਲੀ ਚੱਲ ਗਈ ਤੁਹਾਡੇ ਕਮਿਸ਼ਨਰ ਹੁੰਦਿਆਂ ਤੇ ਤੁਸੀਂ ਇਸ ਨੂੰ ਸਾਜਿਸ਼ ਇਕਰਾਰ ਕਰ ਰਹੇ ਹੋ ਮਹਾਰਾਜ ਜੀ ਇਹ ਸਰਕਾਰ ਲੱਤ ਜਾਣੀ ਵਰਦੀ ਥੋਦੀ ਵੀ ਲੱਤ ਜਾਣੀ ਕਿਹੜੇ ਘਰ ਜਾ ਕੇ ਮੂੰਹ ਮਕਾਉਂਗੇ ਆਪ ਦਾ ਐਡਾ ਝੂਠ ਇਹ ਸ਼ਰੋਮਨੀ ਅਕਾਲੀ ਦਲ ਨੇ ਇਹਨੂੰ ਸੰਤਤੀ ਲੈਣ ਲਈ ਕੀਤਾ ਔਰ ਨਰੈਨ ਸਿੰਘ ਚੋੜਾ ਜਿਹੜਾ ਇੱਕ ਨੋਨ ਆਈਐਸਆਈ ਦਾ ਏਜੰਟ ਜਿਹਦੇ ਤੇ ਇਹ 40 ਪਰਚੇ ਜਿਹੜੇ ਪਏ ਸੀ ਪਹਿਲਾਂ ਤੇ ਫਿਰ ਸ਼ਰੋਮਨੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਫੜਿਆ ਕਿਉਂ ਕਿਆ ਫੇਰੇ ਖਬਰ ਕਿਉਂ ਲੱਗੀ ਕਿ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਸਿੰਘ ਬਾਦਲ ਨੂੰ ਇਟਲਿਸਟ 'ਚ ਸੀ ਇਸ ਲਈ ਆ ਜੋੜੇ ਹੱਥ ਨਈ ਪੁਲਿਸਿੰਗ ਹੋ ਰਹੀ ਤੁਹਾਡੇ ਤੋਂ ਸਿੱਧੂ ਮੂਸੇਵਾਲੇ ਨੇ ਵੀ ਫਿਰ ਉਹਨੇ ਆਪ ਦੇ ਆਪ ਨੂੰ ਗੋਲੀ ਮਰਵਾਈ ਹੋਣੀ ਐ ਲਾਰੈਂਸ ਬਿਸ਼ਨੋਈ ਨੇ ਵੀ ਆਪ ਦੀ ਇੰਟਰਵਿਊ ਆਪ ਹੀ ਕਰਾਤੀ ਉਹ ਨਹੀਂ ਪੁਲਿਸ ਦਾ ਕੀ ਲੈਣਾ ਦੇਣਾ ਸੰਦੀਪ ਨੰਗਲ ਲੰਬੀਆਂ ਨੇ ਵੀ ਆਪ ਦੇ ਆਪ ਨੂੰ ਗੋਲੀ ਮਰਵਾਤੀ ਉਹ ਤਾਂ ਵਿਚਾਰੇ ਹੈ ਨਹੀਂ ਸੰਸਾਰ 'ਚ ਬੋਲਣ ਵਾਸਤੇ ਜੇ ਕੋਈ ਬਚ ਗਿਆ ਤੇ ਉਹਨੂੰ ਸਿੰਪਥੀ ਦੀ ਕਹਾਣੀ ਪਾ ਦਿਓ ਤੇ ਆਪ ਦੀ ਜਾਂ ਆਪ ਸਰਖਰੂ ਹੋ ਜਾ ਆ ਜੋੜੇ ਹੱਥ ਨਾ ਕਰੋ ਇਹ ਜੋ ਪੰਜਾਬ ਦਾ ਕੂਨੀ ਖੇਲ ਨਾ ਖੇਡਣ ਦਿਓ ਗੁਰੂ ਘਰਾਂ 'ਚ ਇਤਨਾ ਗੋਲੀਆਂ ਨਾ ਚੱਲਣ ਔਰ ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਬਚੋ ਇਸ ਲਈ ਆਈ ਡਿਮਾਂਡ ਐਂਡ ਇਨਕੁਆਇਰੀ ਅਗੇਂਸਟ ਪੁੱਲਰ ਐਂਡ ਅਗੇਂਸਟ AIG ਜੀ ਦੀ ਡਿਊਟੀ ਸੀ ਵਾਲੀਆ SP ਹਰਪਾਲ ਤੇ ਜਿੰਨੇ ਉਤੇ ਔਰ ਅਫਸਰ ਤੇ ਤਾਇਨਾਤ ਸਨ ਕਿ ਉਹਨਾਂ ਦੀ ਪੁੱਛਗਿੱਛ ਹੋਵੇ ਕਿ ਉਸ ਉੱਤੇ ਕਿੱਥੇ ਪੈਸੀ ਆ 3 ਦਿਨ ਦਾ ਬੰਦਾ ਉੱਤੇ ਫਿਰਦਾ ਔਰ ਇੱਕ ਇੱਕ ਕਰਕੇ ਲੋਕ ਵੀਡੀਓ ਪਾ ਰਿਹਾ ਸਾਰੀ ਸ਼ੇਅਰ ਕਰਾਂਗੇ ਥੋਡੀ ਫੇਲੀਅਰ ਥੋਡੀ ਨਾਕਾਮੀ ਐਵੇਂ ਅਰਵਿੰਦ ਕੇਜਰੀਵਾਲ ਦਿੱਲੀ ਦਾ ਰੌਲਾ ਪਾਉਂਦਾ ਫੇਲੀਅਰ ਦਾ ਸਭ ਤੋਂ ਵੱਡੇ ਫੇਲੀਅਰ ਤਾਂ ਤੁਸੀਂ ਹੋ ਔਰ ਇਹ ਪੜਦਾ ਫਾਜ ਅੱਜ ਇਹ ਗੁਰੂ ਘਰ 'ਚ ਜੇਹ ਚ ਕੀਤੀ ਨਾ ਸ਼ੈਤਾਨੀ ਤੇ ਜੇ ਕੀਤੀ ਚਲਾਕੀ ਭੁੱਲੜ ਸਾਹਿਬ ਕਿ ਰੱਬ ਦਾ ਦਰ ਹੈ ਤੇ ਗੁਰੂ ਇਹ ਜੀ ਕਲਾ ਵਰਤੂਗੇ ਕਿ ਤੁਹਾਡੇ ਵਰਗਿਆਂ ਦੇ ਵਿੱਚ ਇਹੇ ਨੰਗੇ ਹੋਣਗੇ ਅਫਸੋਸ ਹੈ ਕਿ ਮੈਨੂੰ ਤੁਹਾਡੇ ਬਾਰੇ ਸਭ ਕੁਝ ਕਹਿਣਾ ਪਿਆ ਔਰ ਮੈਂ ਆਜ ਕਰਦਾ ਸੀ ਉਮੀਦ ਕਰਦਾ ਹਾਂ ਕਿ ਤੁਸੀਂ ਇੱਕ ਪੁਲਿਸ ਅਫਸਰ ਦੇ بیٹے ਹੋ ਵਰਦੀ ਦਾ ਸਤਕਾਰ ਤੇ ਕਾਨੂੰਨ ਦਾ ਸਤਕਾਰ ਤੁਸੀਂ ਕਰੋਗੇ ਬਟ ਟੂਡੇ ਇਹ ਗੱਲ ਕਹਿ ਕੇ ਯੂ ਹੈਵ ਫਾਲਨ ਇਨ ਆਰਾਈਜ਼ ਵਨ ਹੈਡ ਗ੍ਰੇਟ ਰਿਕਾਰਡ ਐਂਡ ਰਿਸਪੈਕਟ ਫੋਰ ਯੂ ਬਗ ਰਾਜਯ ਅਫਸੋਸ ਨਾਲ ਕਹਿਣਾ ਪੈ ਰਿਹਾ ਬੀ ਆਮ ਇਸ ਸ਼ੇਮਡ ਆਫ ਹਿਅਰਿੰਗ ਵਾਟ ਯੂ ਹੈਵ ਡਨ ਟੂਡੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ